ਟਾਰਜਨ, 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 ਪਰ ਰਿੰਕੂ ਗਰੰਟੀ ਚੋਟੀ ਦਾ ਨੰਬਰ ਜੋੜ ਗਿਆ ਆਪਣੀ ਟੀਮ ਲਈ ਸੀ।
ਸੁੱਖਾ ਮੱਗਾ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਖਿਡਾਰੀ ਆਇਆ ਤੇ ਮੇਰੇ ਵੀਰੋ ਪੰਜਾਬ ਸਪੋਰਟਸ ਕਲੱਬ ਪੈਰਿਸ ਫਰਾਂਸ ਵੱਲੋਂ ਖੇਡਿਆ ਇਹ ਨੌਜਵਾਨ। ਬਾਜ ਸਿੰਘ ਜੀ ਵਿਰਕ, ਰਘਵੀਰ ਸਿੰਘ ਜੀ ਕੁਹਾੜ, ਕੁਲਵੀਰ ਸਿੰਘ ਜੀ ਸ਼ੀਰਾ ਹੇਲ, ਉਹ ਸ਼ਖਸੀਅਤ ਹੈ ਜਦੋਂ ਨੰਗਲ ਅੰਬੀਆਂ ਵਾਲੇ ਸੰਦੀਪ ਖੁਸਰੋਪੁਰੀਏ ਗੁਰਿੰਦਰ ਹੋਣਾ ਦਾ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਵੱਡੀ ਸਪੋਰਟ ਪੰਜਾਬ ਸਪੋਰਟਸ ਕਲੱਬ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਸ਼ਖਸੀਅਤਾਂ ਦਾ ਸਤਿਕਾਰ ਵੱਡਾ ਹੈ। ਲਓ ਇਸ ਵੇਲੇ ਮਾਧੋਪੁਰੀਆ ਗੁਰਦੀਪ ਔਰ ਸੁੱਖਾ ਮੱਗਾ, ਸੁੱਖਾ ਮੱਗਾ। ਅਗਲੀ ਕਬੱਡੀ ਬਬਰੇ ਦੀ।
ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਬਾਬਰਾ ਠੀਕਰੀ ਵਾਲੀ ਆ, ਜ਼ਿਲ੍ਹੇ ਬਰਨਾਲੇ ਦਾ। ਔਰ ਇਸ ਮੈਚ ਤੋਂ ਬਾਅਦ ਇਸ ਵਾਰ ਗੱਲ ਕਰਾਂਗੇ ਰੁਪਿੰਦਰ ਜਲਾਲ ਦਾ ਵੱਡਾ ਮਾਨ ਸਨਮਾਨ ਸਾਡੇ ਰਘਵੀਰ ਸਿੰਘ ਜੀ ਕੁਹਾਰ ਸਾਹਿਬ ਕਹਿੰਦੇ ਪੰਜਾਬ ਸਪੋਰਟਸ ਕਲੱਬ ਫਰਾਂਸ ਵੱਲੋਂ ਇਕਵੰਜਾ ਹਜ਼ਾਰ ਦੇ ਨਾਲ ਮਾਣ ਕਰਾਂਗੇ। ਬਹੁਤ ਬਹੁਤ ਧੰਨਵਾਦ। ਉਧਰ ਮੱਗੀ ਪਹਿਲਵਾਨ ਰੌਲ, ਪ੍ਰੀਤ ਰੌਲ, ਕਾਕੂ ਬਾਬਾ ਫਰਾਂਸ, ਰਵੀ ਇਟਲੀ ਫਰਾਂਸ, ਲਾਦੀ ਫਰਾਂਸ, ਗੋਪੀ ਰੌਲ ਤੇ ਮਿੱਠੂ ਫਰਾਂਸ ਰੌਲ ਵਾਲਾ, ਇਹ ਵੀ ਭਰਾ ਉਚੇਚੇ ਤੌਰ ਤੇ ਪੁੱਜੇ ਹੋਏ ਆ। ਬਹੁਤ ਬਹੁਤ ਧੰਨਵਾਦ। ਨਿੱਕਾ ਨੇ ਹੋਰ ਕਬੱਡੀ ਪਾ ਲਿਆ ਅਰਸ਼ ਚੌੜੇ ਮਦਰੇ ਵਾਲਾ ਕਹਿੰਦੇ ਇਸ ਵੇਲੇ ਟਰਾਈ ਕਰਦਾ ਹੋਇਆ, ਪਰ ਸਫਲਤਾ ਧਾਪ ਕੇ ਕਦਮ ਚੁੰਮਦੀ ਹੋਈ ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ। ਲੈ ਵੀ ਸਿਮਰਤ ਬਾੜ ਅੱਜ ਖਿੱਚ ਲੈ ਫੋਟੋਆਂ ਨੌਜਵਾਨਾਂ, ਐਨ ਮੇਲਾ ਸਫਲ ਹੋਇਆ ਪਿਆ, ਐਨ ਕਹਿੰਦੇ ਗੱਲ ਵੱਖਰੀ ਬਣੀ ਪਈ ਹੈ। ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੇ ਉੱਪਰ ਪੂਰੀ ਦੁਨੀਆ ਜੁੜੀ ਬੈਠੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ। ਸ਼ੇਰੇ ਪੰਜਾਬ ਕਬੱਡੀ ਕਲੱਬ ਕੋਲ ਪੁੱਜੇ ਹੋਏ ਆ। ਇਧਰਲੇ ਪਾਸੇ ਨੌਜਵਾਨ ਕਹਿੰਦੇ ਮੇਰੇ ਵੀਰਿਓ ਇਸ ਵੇਲੇ ਬਿੱਲਾ ਬਰਨਾਲੇ ਵਾਲਾ।
ਬਿੱਲਾ, ਬਿੱਲਾ ਵਰਮਾ ਵਾਲਾ, ਬਿੱਲਾ ਵਰਮਾ ਵਾਲਾ ਬਿੱਲਾ ਪੁਆਇੰਟ ਲੈ ਗਿਆ। ਅੰਕਿਤ ਲਾਠ ਫੇਰ ਆ ਗਿਆ, ਅੰਕਿਤ ਲਾਠ ਫੇਰ ਆ ਗਿਆ। ਹਾਲੈਂਡ ਤੋਂ ਅਗਲੇ ਟੂਰਨਾਮੈਂਟ ਦੇ ਪ੍ਰਬੰਧ ਵੱਡਾ ਕਰ ਲਿਓ, ਦੁਨੀਆ ਨੇ ਹੁੰਮ ਹੁਮਾ ਕੇ ਪੁੱਜਣਾ, ਦੁਨੀਆ ਨੇ ਹਾਲੈਂਡ ਦੇ ਮੇਲੇ।